ਸੀਈਓ ਪੰਜਾਬ ਦੇ ਸੋਸ਼ਲ ਮੀਡੀਆ ਹੈਂਡਲਸ ਤੇ ਸਭਨਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਨਰਿੰਦਰਪਾਲ ਸਿੰਘ ਜਗਦੇਓ। ਅੱਜ ਦੇ ਇਸ ਪੋਡਕਾਸਟ ਦੇ ਵਿੱਚ ਅਸੀਂ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿਬਨ ਸੀਸ ਜੀ ਹੋਰਾਂ ਤੋਂ ਉਹਨਾਂ ਆਮ ਜਿਹੇ ਸਵਾਲਾਂ ਦੇ ਜਵਾਬ ਲਵਾਂਗੇ ਜਿਹੜੇ ਇਲੈਕਸ਼ਨਜ਼ ਚੋਣਾਂ ਦੇ ਦਿਨਾਂ ਦੇ ਵਿੱਚ ਸਾਡੇ ਸਾਰਿਆਂ ਦੇ ਜ਼ਿਹਨ ਦੇ ਵਿੱਚ ਆਉਂਦੇ ਨੇ। ਇਹ ਪੋਡਕਾਸਟ ਤੁਹਾਡੇ ਲਈ ਦਿਲਚਸਪ ਵੀ ਹੋਏਗਾ ਤੇ ਜਾਣਕਾਰੀ ਭਰਪੂਰ ਵੀ ਹੋਏਗਾ। ਸਰ, ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਜੀ।
Thank you.
ਹੁਣ ਸਰ ਇਲੈਕਸ਼ਨ ਦੇ ਵਿੱਚ ਬਹੁਤ ਘੱਟ ਟਾਈਮ ਰਹਿ ਗਿਆ ਜੀ, ਇੱਕ ਜੂਨ ਬਹੁਤ ਨੇੜੇ ਆ। ਕੋਈ ਵੋਟਰ ਸਰ ਕਿਸੇ ਪੋਲਿੰਗ ਬੂਥ ਦੇ ਉੱਤੇ ਵੋਟ ਪਾਉਣ ਲਈ ਆਖਰੀ ਤੋਂ ਆਖਰੀ, ਲੇਟ ਤੋਂ ਲੇਟ ਕਿੰਨੇ ਵਜੇ ਪਹੁੰਚੇ ਤੇ ਉਹ ਵੋਟ ਕਾਸਟ ਕਰ ਸਕਦਾ ਹੈ ਜੀ?
ਸਾਡੀ ਜੋ ਜੂਨ ਫਸਟ ਨੂੰ ਪੋਲਿੰਗ ਹੋ ਰਹੀ ਹੈ ਪੰਜਾਬ ਦੇ ਵਿੱਚ, ਉਹ ਟਾਈਮਿੰਗ ਹੈ ਸੱਤ ਵਜੇ, ਸਵੇਰੇ ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ ਹੈ। तो कोई भी वोटर छः बजे तक जो लाइन 'ਚ खड़ा रहेगा, वो वोट कर पाएगा।
ਹੂੰ ਹੂੰ
तो टाइमिंग तो वैसे सात बजे ते सात बजे से लेके छः बजे तक है, बट मेरी रिक्वेस्ट यही है कि लोग ਜਿੰਨੀ ਛੇਤੀ ਆਕੇ ਵੋਟ ਕਰੇ, ਬੈਟਰ ਹੈ। ਇਨ ਕੇਸ ਛੇ ਵਜੇ ਤੋਂ ਛੇ ਵਜੇ ਨਿਕਲ ਗਿਆ, ਫਿਰ ਉਹ ਵੋਟ ਨਹੀਂ ਕਰ ਪਾਏਗਾ।
ਤੇ ਹੁਣ ਤਾਂ ਸਰ ਤੁਸੀਂ ਇੱਕ ਹੋਰ ਸਹੂਲਤ ਵੀ ਦਿੱਤੀ ਹੈ ਕਿ ਉਹ ਵੋਟਰ ਪਤਾ ਕਰ ਸਕਦਾ ਹੈ ਕਿ ਉਸ ਦੇ ਪੋਲਿੰਗ ਬੂਥ 'ਤੇ ਕਿੰਨਾ ਕੁ ਰਸ਼ ਹੈ, ਕਿੰਨੀ ਕੁ ਭੀੜ ਹੈ, ਉਹ ਵੀ ਪਤਾ ਕੀਤਾ ਜਾ ਸਕਦਾ। ਉਹ ਵੀ ਸਰ ਜਾਣਕਾਰੀ ਦੇ ਦਿਓ ਜੀ, ਕਿਸ ਤਰ੍ਹਾਂ ਲੈ ਸਕਦੇ ਨੇ।
ਅੱਜ ਅਸੀਂ ਇੱਕ WhatsApp number ਜੋ ਬਣਾ ਕੇ ਸਾਰਿਆਂ ਦੇ ਨਾਲ ਸ਼ੇਅਰ ਕੀਤੀ ਹੈ, ਉਹ ਬੇਸਿਕਲੀ ਇਹ ਹੈ ਕਿ ਕਿਸੇ ਨੂੰ ਆਪਣੇ ਪੋਲਿੰਗ ਸਟੇਸ਼ਨ ਦੇ ਉੱਤੇ ਕੋਈ ਕਤਾਰ ਦੇ ਵਿੱਚ ਕਿੰਨੇ ਵੋਟਰਸ ਲੱਗੀ ਹੈ, ਤਾਂ ਕਿ ਉਸੇ ਹਿਸਾਬ ਨਾਲ ਉਹ ਪਲਾਨ ਕਰਕੇ ਉਹ ਵੋਟ ਕਰਨ ਦੇ ਲਈ ਇੱਕ ਸਹੂਲਤ ਦਿੱਤੀ ਹੈ।
ਜੀ
ਤੋ ਇਹ ਇਹ ਵੀ ਮੇਰੀ ਰਿਕੁਐਸਟ ਹੈ ਸਾਰਿਆਂ ਨੂੰ ਕਿ ਤੁਸੀਂ ਆਪਣੇ ਇਸ ਨੰਬਰ ਦਾ ਮੈਕਸੀਮਮ ਯੂਟਿਲਾਈਜ਼ ਕਰੋ।
ਹੂੰ
ਉਹ ਪੋਲਿੰਗ ਵਾਲੇ ਦਿਨ ਆਪਣੀ ਪਲਾਨ ਦੇ ਹਿਸਾਬ ਨਾਲ ਉਹ ਆ ਸਕਣਗੇ। ਇਨ ਕੇਸ ਕਿਤੇ ਪੋਲਿੰਗ ਸਟੇਸ਼ਨ 'ਤੇ ਜ਼ਿਆਦਾ ਭੀੜ ਲੱਗੀ ਹੈ, ਤਾਂ ਉਸੇ ਹਿਸਾਬ ਨਾਲ ਉਹ ਚੈੱਕ ਕਰਕੇ ਉਹ ਆ ਪਾਏਗਾ।
ਹੂੰ
ਉਹ ਸਾਡੇ ਲਈ ਵੀ ਇੱਕ ਇੰਪੋਰਟੈਂਟ ਚੀਜ਼ ਹੈ, ਕਿਉਂਕਿ ਪੋਲਿੰਗ ਸਟੇਸ਼ਨ 'ਤੇ ਜੋ ਭੀੜ, ਜੋ ਕਰਾਊਡ ਮੈਨੇਜਮੈਂਟ ਹੈ, ਉਹਦੇ ਵਾਸਤੇ ਵੀ ਸਾਨੂੰ ਇਹ ਇੱਕ ਯੂਜ਼ਫੁਲ ਪਹਿਲ ਕਦ ਕਦਮੀ ਅਸੀਂ ਕੀਤਾ ਅਤੇ ਇਹਦਾ ਵੀ ਲੋਕਾਂ ਨੂੰ ਮੈਕਸੀਮਮ ਯੂਟਿਲਾਈਜ਼ ਕਰਨਾ ਚਾਹੀਦਾ।
ਇੱਕ ਸਰ ਪਚਾਸੀ ਪਲੱਸ ਵਾਲਿਆਂ ਦੇ ਲਈ ਅਸੀਂ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਹੈਗੀਆਂ ਨੇ ਜੀ। ਜੇਕਰ ਸਰ ਕੋਈ ਪਚਾਸੀ ਪਲੱਸ ਵਾਲਾ ਵੋਟਰ ਚਾਹੇ ਕਿ ਉਸ ਨੂੰ ਘਰ ਤੋਂ ਹੀ ਵੀਲ ਚੇਅਰ ਮਿਲੇ ਜਾਂ ਕੋਈ ਪਿਕ ਐਂਡ ਡਰੋਪ the facility ਮਿਲੇ, ਇਹੋ ਜਿਹਾ ਕੋਈ ਬੰਦੋਬਸਤ ਹੈ ਜੀ?
ਹਾਂ, definitely eighty five plus voters plus ਜੋ ਪੀ ਡਬਲਿਊ ਡੀ ਸਾਡੀ ਵੋਟਰਸ ਹੈ, ਜੇ ਜਿਨ੍ਹਾਂ ਦੀ ਪਰਸਨ ਵਿਦ ਡਿਸੇਬਿਲਿਟੀ ਚਾਲੀ ਪਰਸੈਂਟੇਜ ਤੋਂ ਵੱਧ ਵਾਲੀ ਡਿਸੇਬਿਲਿਟੀ ਹੈ, ਉਹਨਾਂ ਦੇ ਲਈ ਦੋ ਪ੍ਰੋਵੀਜ਼ਨ ਹੈ। ਜਾਂ ਤਾਂ ਉਹ ਵੋਟ ਹੋਮ VOTING ਕਰ ਸਕਤੇ ਹੈ, ਉਹਦਾ ਟਾਈਮ ਹੁਣ ਖਤਮ ਹੋ ਚੁੱਕਾ ਹੈ।
ਜੀ।
ਤੇ ਦੂਸਰੀ ਆਪਸ਼ਨ ਹੈ ਕਿ ਇਨ ਕੇਸ ਹੋਮ VOTING ਦਾ ਸੁਵਿਧਾ ਉਹਨਾਂ ਨੇ ਯੂਜ਼ ਨਹੀਂ ਕੀਤਾ, ਤਾਂ ਉਹ ਸਾਡੀ ਸਾਕਸ਼ਮ ਐਪ ਹੈ, ਉਹਦੇ ਵਿੱਚ ਆਪਣੀ ਜੋ ਪਿਕ ਐਂਡ ਡਰੋਪ the option ਲੈ ਸਕਦੇ ਹੈ, ਉਹ ਗਾੜੀ ਆ ਜਾਏਗਾ ਉਹਨਾਂ ਦੇ ਲਈ। ਦੂਸਰੀ ਆਪਸ਼ਨ ਇਹ ਹੈ ਕਿ ਉਹ ਆਪਣੇ ਗਾੜੀ 'ਚ ਆਉਣਗੇ, ਉੱਥੇ ਵੋਲੰਟੀਅਰ ਜਾਂ ਵੀਲ ਚੇਅਰ ਦੀ ਪ੍ਰਬੰਧ ਹੈ, ਇਹ ਦੋਨੋਂ ਵਾਸਤੇ ਵੀ ਉਹ ਰਿਕੁਐਸਟ ਕਰ ਸਕਦੇ ਹੈ ਥਰੂ ਸਕਸ਼ਮ ਐਪ। ਤੋਂ ਅਸੀਂ ਉਹਨਾਂ ਨੂੰ ਪਚਾਸੀ ਪਲੱਸ ਵੋਟਰਸ ਨੂੰ ਪਲੱਸ ਪੀ ਡਬਲਿਊ ਡੀ ਵੋਟਰਸ ਨੂੰ ਇਹ ਦੋਨੋਂ ਸਹੂਲਤ ਹੈ ਉਹ ਅਵੇਲੇਬਲ ਹੈ। ਉਹ ਦੋਨੋਂ ਸਹੂਲਤ ਉਹ ਯੂਜ਼ ਕਰਕੇ ਆਪਣੇ ਮਤਦਾਨ ਕਰ ਸਕਦੇ ਹੈ।
ਇੱਕ ਸਰ, ਪੋਲਿੰਗ ਬੂਥ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਣੀ ਹੈ ਜੀ, ਪੋਲਿੰਗ ਬੂਥਾਂ ਦੇ ਉੱਤੇ ਕੋਈ ਐਮਰਜੈਂਸੀ ਪ੍ਰਬੰਧ ਕੀਤੇ ਗਏ ਨੇ? ਕੋਈ ਮੈਡੀਕਲ ਸਹੂਲਤਾਂ ਵੋਟਰਾਂ ਵਾਸਤੇ, ਉਹਨਾਂ ਦਾ ਕੁਛ ਬੰਦੋਬਸਤ ਹੈ ਜੀ?
ਹਾਂ, ਬਿਲਕੁਲ। ਅਸੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਸਖਤ ਹਦਾਇਤਾਂ ਹੈ ਕਿ ਸਾਡੀ ਜੋ ਪੋਲਿੰਗ ਸਟੇਸ਼ਨ ਦੇ ਉੱਤੇ ਸਾਰੇ ਸਹੂਲਤ ਪ੍ਰੋਵਾਈਡ ਕੀਤਾ ਜਾਵੇ। ਬਹੁਤ ਸਾਰੇ ਫੈਸਿਲਿਟੀਜ਼ ਅਸੀਂ ਪ੍ਰੋਵਾਈਡ ਆਲਰੇਡੀ ਕਰ ਰਹੇ। ਉਸ ਤੋਂ ਇਲਾਵਾ ਹੀਟ ਵੇਵ ਕਰਕੇ ਵੀ ਅਸੀਂ ਹੋਰ ਸਹੂਲਤ ਉੱਤੇ ਦੇ ਰਹੇ, ਜਿਸ ਤਰ੍ਹਾਂ ਕਿ ਅਸੀਂ ਛਬੀਲ ਦਾ ਪ੍ਰਬੰਧ ਕੀਤਾ ਹੈ, ਮੈਡੀਕਲ ਫੈਸਿਲਿਟੀਜ਼ ਦਾ ਪ੍ਰਬੰਧ ਕੀਤਾ ਹੈ, ਓ ਆਰ ਐਸ ਦਾ ਪੈਕੇਟ ਉੱਥੇ ਅਵੇਲੇਬਲ ਹੋਣਗੇ, ਆਸ਼ਾ ਵਰਕਰ ਹੋਣਗੇ ਉਹਨਾਂ ਦੇ ਲਈ, ਮੈਡੀਸਿਨਸ ਅਵੇਲੇਬਲ ਹੋਣਗੇ, ਰੈਸਟਿੰਗ ਏਰੀਆ ਹੋਣਗੇ ਔਰ ਸ਼ੇਡ ਦਾ ਪ੍ਰਬੰਧ ਤਾਂ ਡੈਫੀਨੇਟਲੀ ਹੈ।
ਜੀ।
ਤੋ ਇਸ ਕਰਕੇ ਅਸੀਂ ਹੀਟ ਵੇਵ ਕਰਕੇ ਕਾਫੀ ਜੋ ਪ੍ਰੀਕੋਸ਼ਨਸ ਹੈ ਉਹ ਲੈ ਰਹੇ ਤੇ ਵੋਟਰਸ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤਾ ਜਾਵੇਗਾ।
ਸਰ, ਅਮੂਮਨ ਇਹ ਹੁੰਦਾ ਹੈ ਜੀ ਕਿ ਵੋਟਰ ਮੋਬਾਈਲ ਫੋਨ ਅੰਦਰ ਨਹੀਂ ਲੈ ਕੇ ਜਾ ਸਕਦਾ ਜਿੱਥੇ ਵੋਟਾਂ ਪੈ ਰਹੀਆਂ ਹੁੰਦੀਆਂ ਨੇ। ਕੀ ਕੋਈ ਵੋਟਰ ਮੋਬਾਈਲ ਆਫ ਕਰਕੇ ਲੈ ਕੇ ਜਾ ਸਕਦਾ ਜੀ ਅੰਦਰ?
ਨਹੀਂ, ਵੋਟਰਸ ਕਿਸੇ ਨੂੰ ਵੀ ਆਪਣੇ ਮੋਬਾਈਲ ਫੋਨ ਜਾਂ ਕੋਈ ਇਲੈਕਟ੍ਰੋਨਿਕ ਵਾਚਸ ਵਗੈਰਾ ਜੋ ਵੀ ਹੈ, ਤੋ ਉਹ ਇਲੈਕਟ੍ਰੋਨਿਕ ਗੈਜਟਸ ਅੰਦਰ ਲੈ ਕੇ ਜਾਣ ਦੇ ਲਈ ਮਨਾਹੀ ਹੈ, ਉਹ ਜਾਣੇ ਲੈ ਕੇ ਨਹੀਂ ਜਾ ਪਾਏਗਾ। ਆਫ ਕੋਰਸ ਪੋਲਿੰਗ ਸਟਾਫ ਦੇ ਲਈ ਨਹੀਂ ਹੈ, ਪ੍ਰੀਸਾਈਡਿੰਗ ਆਫੀਸਰ ਆਪਣੇ ਮੋਬਾਈਲ ਯੂਜ਼ ਕਰ ਸਕਦੇ, ਬਟ ਬਾਕੀ ਜੋ ਵੋਟਰਸ ਹੈ ਉਹ ਉਹਨਾਂ ਦੇ ਲਈ ਇਹ ਸਖਤ ਹਦਾਇਤਾਂ ਹੈ ਕਿ ਉਹ ਮੋਬਾਈਲਸ ਜੋ ਮੋਬਾਈਲ ਫੋਨਸ ਹੈ ਉਹ ਜਾਂ ਉਹ ਹੋਰ ਕੋਈ ਇਲੈਕਟ੍ਰੋਨਿਕ ਗੈਜਟਸ ਹੈ ਉਹ ਅੰਦਰ ਲੈ ਕੇ ਨਹੀਂ ਜਾ ਪਾਏਗਾ।
ਅੱਛਾ ਸਰ, ਕੋਈ ਤੁਸੀਂ ਹਰੇਕ ਪੋਡਕਾਸਟ 'ਚ ਜ਼ਿਕਰ ਕਰਦੇ ਹੋ ਕਿ ਅਸੀਂ ਜਿਹੜੇ ਯੂਥ ਵੱਲੋਂ ਚਲਾਏ ਜਾਣਗੇ ਉਹ ਪੋਲਿੰਗ ਬੂਥ ਬਣਾਉਣੇ ਨੇ, ਪਿੰਕ ਬੂਥ ਬਣਾਉਣੇ ਨੇ। ਇਹਨਾਂ ਤੋਂ ਇਲਾਵਾ ਕੋਈ ਇਹੋ ਜਿਹਾ ਯੂਨੀਕ ਜਾਂ ਦਿਲਚਸਪ ਪੋਲਿੰਗ ਬੂਥ ਬਣਾਇਆ ਜਾ ਰਿਹਾ ਜਿੱਥੇ ਕੋਈ ਸੈਲਫੀ ਪੁਆਇੰਟ ਵੱਖਰੇ ਤੌਰ ਦਾ ਹੋਵੇ ਜਾਂ ਕੋਈ ਹੋਰ ਫੈਸਿਲਿਟੀਜ਼ ਜਿਹੜੀਆਂ ਵੋਟਰਸ ਨੂੰ ਅਟਰੈਕਟ ਕਰਨ, ਕੋਈ ਹੈ ਜੀ ਪੰਜਾਬ ਦੇ ਵਿੱਚ ਇਹੋ ਜਿਹੀ ਗਿਣਤੀ ਤੁਹਾਡੇ ਕੋਲ?
ਹਾਂ, ਡੈਫੀਨੇਟਲੀ ਇਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਇੱਕ ਸਵੀਪ ਐਕਟੀਵਿਟੀਜ਼ ਦੇ ਅੰਦਰ ਇੱਕ ਅਸੀਂ ਪਹਿਲ ਕਦਮੀ ਜਾਂ ਇਨੋਵੇਸ਼ਨਸ ਅਸੀਂ ਨਾਰਮਲੀ ਕਰਦੇ ਰਹੇ, ਤੋ ਕਾਫੀ ਸਾਰੇ ਮਾਡਲ ਪੋਲਿੰਗ ਸਟੇਸ਼ਨਸ ਹੈ।
ਹੂੰ
ਉਹ ਮਾਡਲ ਪੋਲਿੰਗ ਸਟੇਸ਼ਨਸ ਵੀ ਵੱਖਰੇ ਵੱਖਰੇ ਟਾਈਪ ਦੇ ਹੁੰਦੇ ਹੈ, ਤੋ ਆਪਣੇ ਆਪਣੇ ਹਿਸਾਬ ਨਾਲ ਕਈ ਡੀ ਸੀਜ਼ ਆਪਣੇ ਇੰਟਰਸਟ ਲੈ ਕੇ ਕਰਦੇ ਹੈ।
ਹੂੰ ਹੂੰ
ਕਈ ਦੇ ਵਿੱਚ ਸੈਲਫੀ ਪੁਆਇੰਟਸ ਹੁੰਦੇ ਹੈ, ਕਈ ਦੇ ਵਿੱਚ ਕਾਫੀ ਸਾਰੀ ਚੀਜ਼ਾਂ ਹੁੰਦੀ ਹੈ। ਇਹ ਗ੍ਰੀਨ ਪੋਲਿੰਗ ਸਟੇਸ਼ਨਸ ਵੀ ਹੁੰਦੀ ਹੈ, P W D manage polling station, youth manage polling station, pink polling station. ਉਸ ਤੋਂ ਇਲਾਵਾ ਪੋਲਿੰਗ ਸਟੇਸ਼ਨ ਦੇ ਵਿੱਚ ਵੀ ਤੁਹਾਨੂੰ ਕਾਫੀ ਸਾਰੇ ਚੀਜ਼ਾਂ ਵਰਾਇਟੀਜ਼ ਦੇਖਣ ਨੂੰ ਮਿਲੇਗੀ। ਉਹਦੇ ਵਿੱਚ ਕਾਫੀ ਜੋ ਹੈ ਸੈਟਅਪ ਵੱਖਰੇ ਵੱਖਰੇ ਕਿਸਮ ਦੇ ਹੋਣਗੇ, ਅਤੇ ਇਹ ਬੇਸਿਕਲੀ ਲੋਕਾਂ ਨੂੰ ਹੋਰ ਫੈਸਿਲਿਟੀਜ਼, ਵੋਟਰਸ ਨੂੰ ਜ਼ਿਆਦਾ ਫੈਸਿਲਿਟੀਜ਼ ਦੇਣ ਦੇ ਲਈ ਹੈ, ਤਾਂ ਕਿ ਲੋਕ ਹੈ ਨਾ ਉਹ ਅਟਰੈਕਟ ਹੋ ਕੇ VOTING ਦੇ ਲਈ ਵੱਧ ਤੋਂ ਵੱਧ ਆ ਜਾਏ।
ਅੱਛਾ ਸਰ, ਵੱਧ ਤੋਂ ਵੱਧ ਵੋਟਰਾਂ ਨੇ ਆ ਕੇ ਵੋਟਾਂ ਪਾਤੀਆਂ ਜੀ। ਉਸ ਤੋਂ ਬਾਅਦ ਕੋਈ ਸੂਬੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਹੋ ਜਿਹੀ ਕੋਲੈਬੋਰੇਸ਼ਨ ਕੀਤੀ ਹੈਗੀ ਹੈ ਜੀ ਕਿ ਉਹ ਅਸੀਂ ਖਬਰਾਂ ਪੜ੍ਹਦੇ ਹਾਂ ਕਿ ਉਹ ਆ ਕੇ ਉਂਗਲ 'ਤੇ ਲੱਗੀ ਸਿਆਹੀ ਦਾ ਨਿਸ਼ਾ ਨਿਸ਼ਾਨ ਦਿਖਾਉਣ ਅਤੇ ਉਹਨਾਂ ਨੂੰ ਕੋਈ ਖਾਸ Discount ਹੋਵੇ ਜਾਂ ਕੋਈ ਹੋਰ ਕਿਸੇ ਸ਼ੋਅਰੂਮ ਵੱਲੋਂ, ਦੁਕਾਨ ਵੱਲੋਂ ਸਹੂਲਤ ਵੱਖਰੀ ਦਿੱਤੀ ਜਾਵੇ ਜੀ?
ਹੂੰ ਇਹ ਕਾਫੀ ਜ਼ਿਲ੍ਹੇ ਦੇ ਵਿੱਚ ਆਲਰੇਡੀ ਡੀਸੀਜ਼ ਵੱਲੋਂ ਕਾਫੀ ਇਨੀਸ਼ੀਏਟਿਵ ਲੈ ਕੇ ਕੀਤਾ ਹੈ। ਇਸ ਤਰ੍ਹਾਂ ਦੀ ਕਾਫੀ ਅਰੇਂਜਮੈਂਟ ਹੈ, ਕਾਫੀ ਵੱਡੇ ਵੱਡੇ ਜ਼ਿਲ੍ਹੇ ਦੇ ਵਿੱਚ ਵੀ, ਛੋਟੇ ਜ਼ਿਲ੍ਹਿਆਂ ਵਿੱਚ ਵੀ ਹੈ। ਅਤੇ ਜਿਸ ਤਰ੍ਹਾਂ ਕਿ ਤੁਸੀਂ ਵੋਟ ਕਰਕੇ ਆਪਣੇ ਸਿਆਹੀ ਦਿਖਾਓਗੇ ਤਾਂ ਤੁਹਾਨੂੰ ਉਹ Discount ਮਿਲ ਜਾਏਗਾ। ਰੈਸਟੋਰੈਂਟ ਦੇ ਵਿੱਚ ਵੀ ਹੈ, ਕੁਛ ਟੈਕਸਟਾਈਲਸ ਵਗੈਰਾ ਦੀ ਵੀ ਹੈ, ਕੁਛ ਲਾਈਕ ਜਲੰਧਰ ਦੇ ਵਿੱਚ ਆਈਲੈਟਸ ਸੈਂਟਰ ਦੇ ਵਿੱਚ ਵੀ ਕੁਛ Discount ਦੇ ਰਹੇ, ਕੁਛ ਫਲਾਈਟ ਬੁਕਿੰਗ ਦੇ ਵਾਸਤੇ ਵੀ ਹੈ Discount. ਇਸ ਤਰ੍ਹਾਂ ਦੀ ਕਾਫੀ ਡੀਸੀਜ਼ ਨੇ ਆਪਣੇ ਲੈਵਲ 'ਤੇ ਇਹ ਅਰੇਂਜਮੈਂਟ ਕੀਤੀ ਹੋਈ ਹੈ। ਇਹ ਬੇਸਿਕਲੀ ਲੋਕਾਂ ਨੂੰ ਇੱਕ ਤੋਂ ਜਾਗਰੂਕ ਕਰਨ ਵਾਸਤੇ ਹੈ ਕਿ VOTING ਦੀ ਮਹੱਤਤਾ ਬਾਰੇ। ਤੋ ਇਹ ਅਸੀਂ ਇਹਦੀ ਲਾਈਕ ਹੁਣ ਇੱਕ ਆਪਣੇ ਕਾਫੀ ਫੂਡ ਡਿਲੀਵਰੀ ਐਪਸ ਹੈ, ਉਹਦੇ ਵਿੱਚ ਵੀ ਡਿਸਕਾਊਂਟਸ ਹੈ ਕਾਫੀ ਜਗ੍ਹਾ 'ਤੇ।
ਹਾਂਜੀ।
ਤੋ ਇਹ ਅਸੀਂ ਸਾਡੀ ਇੱਕ ਹਰ ਵਾਰ ਹੁੰਦੇ ਆ, ਹਰ ਇਲੈਕਸ਼ਨ ਦੇ ਵਿੱਚ ਹੁੰਦਾ ਹੀ ਹੈ, ਅਤੇ ਇਸ ਵਾਰ ਵੀ ਅਸੀਂ ਕਰ ਰਹੇ ਹਾਂ।
ਅਤੇ ਇਹਨਾਂ ਦਿਨਾਂ ਦੇ ਵਿੱਚ ਸਰ ਤੁਹਾਡੇ ਕੋਲ ਬਹੁਤ ਸਾਰੀਆਂ ਸ਼ਿਕਾਇਤਾਂ, ਬਹੁਤ ਸਾਰੀਆਂ ਕੰਪਲੇਂਟਸ ਆਉਂਦੀਆਂ ਨੇ ਜੀ। ਕੋਈ ਖਾਸ ਇਹੋ ਜਿਹੀ ਦਿਲਚਸਪ ਸ਼ਿਕਾਇਤਾਂ ਸਾਡੇ ਨਾਲ ਸਾਂਝੀਆਂ ਕਰਨੀਆਂ ਚਾਹੋਗੇ ਜਿਹੜੀਆਂ ਹਾਸੋਹੀਣੀਆਂ ਵੀ ਹੋਣ ਅਤੇ ਤੁਹਾਨੂੰ ਲੱਗਦਾ ਹੋਵੇ ਕਿ ਤੁਹਾਡੇ ਪੱਧਰ 'ਤੇ ਇਹਦਾ ਨਿਪਟਾਰਾ ਕਰਨਾ ਬਣਦਾ ਹੀ ਨਹੀਂ, ਪਰ ਲੋਕ ਤਾਂ ਵੀ ਸ਼ਿਕਾਇਤ ਦੇ ਜਾਂਦੇ ਨੇ ਜੀ?
ਹੂੰ ਇਹ ਬੇਸਿਕਲੀ ਪੰਜਾਬ ਦੇ ਵਿੱਚ ਇਹ ਆਮ ਦੇਖਣ ਨੂੰ ਮਿਲੀ ਹੈ ਕਿ ਜੋ ਕੰਪਲੇਨ ਸਾਡੇ ਕੋਲ ਆਉਂਦੀ ਹੈ, ਉਹ ਨੱਬੇ ਪਰਸੈਂਟੇਜ ਸਾਡੇ ਕੋਈ ਰਿਲੇਸ਼ਨ ਨਹੀਂ ਹੁੰਦਾ ਇਲੈਕਸ਼ਨ ਦੇ ਨਾਲ, ਤਾਲੁਕ ਨਹੀਂ ਹੁੰਦਾ। ਲੋਕ ਆਪਣੇ ਪਰਸਨਲ ਕੰਪਲੇਨਸ ਜਾਂ ਕਿਸੇ ਦਾ ਪਰਸਨਲ ਰੰਜਿਸ਼ ਕਰਕੇ ਵੀ ਕੰਪਲੇਨ ਕਰਦੇ ਹੈ, ਜਾਂ ਕੋਈ ਲੈਂਡ ਡਿਸਪਿਊਟ ਵਗੈਰਾ ਹੁੰਦੀ ਹੈ, ਉਹਦਾ ਵੀ ਉਹ ਕਰਦੇ ਹੈ। ਪੁਲਿਸ ਨਾਲ ਜੋ ਮਸਲੇ ਹੈ, ਉਹ ਇਲੈਕਸ਼ਨ ਨਾਲ ਕੋਈ ਤਾਲੁਕ ਨਹੀਂ ਹੁੰਦਾ ਹੈ।
ਹੂੰ
ਇਸ ਤਰ੍ਹਾਂ ਦੀ ਕਾਫੀ ਕੰਪਲੇਂਟਸ ਆਉਂਦੀ ਹੈ। ਅਤੇ ਪਿੱਛੇ ਇੱਕ ਓਬਜ਼ਰਵਰ ਨੇ ਵੀ ਇਹੀ ਓਬਜ਼ਰਵ ਕੀਤਾ ਸੀ ਕਿ ਉਹਨਾਂ ਦੀ ਜੋ ਵੀ ਕੰਪਲੇਨ ਆਉਂਦੀ ਹੈ, ਉਹ ਬੇਸਿਕਲੀ ਇਲੈਕਸ਼ਨ ਨਾਲ ਤਾਲੁਕ ਨਹੀਂ ਹੁੰਦਾ ਹੈ, ਉਹ ਬੇਸਿਕਲੀ ਪਰਸਨਲ ਕੰਪਲੇਂਟ ਹੀ ਹੁੰਦੇ ਹੈ। ਤਾਂ ਲੋਕ ਦਾ ਲੋਕਾਂ ਦਾ ਇੱਕ ਇਹ ਇੰਪ੍ਰੈਸ਼ਨ ਹੈ ਕਿ ਇਲੈਕਸ਼ਨ ਦੇ ਦੌਰਾਨ ਸਹੀ ਜੇ ਜਿੰਨੇ ਵੀ ਹੈ ਆਪਣੇ ਸ਼ਿਕਾਇਤ, ਗ੍ਰੀਵੈਂਸਸ ਦੀ ਜੋ ਰਿਡਰਸਲ ਹੈ, ਉਹ ਇਲੈਕਸ਼ਨ ਕਮਿਸ਼ਨ ਕਰਦੇ ਹੈ, ਤਾਂ ਇਸ ਕਰਕੇ ਕਰਦੇ। ਤਾਂ ਅਸੀਂ ਵੀ ਜਦੋਂ ਕੰਪਲੇਨ ਆਉਂਦੇ ਹੈ ਤਾਂ ਉਹ ਆਪਣੇ ਕੰਸਰਨਡ ਬੰਦਿਆਂ ਨੂੰ ਉਹ ਅਸੀਂ ਨੈਸੈਸਰੀ ਕਾਰਵਾਈ ਦੇ ਲਈ ਭੇਜ ਵੀ ਦਿੰਦੇ ਅਤੇ ਉਹਨਾਂ ਦੀ ਕ ਕਾਫੀ ਵਾਰ ਨਿਪਟਾਰਾ ਵੀ ਜਲਦੀ ਹੋ ਜਾਂਦੀ ਹੈ।
ਮਤਲਬ ਸਰ ਹੈਲਪ ਕਰ ਦਿੰਦੇ ਹੈਗੇ।
ਜੀ ਜੀ ਹੂੰ
ਰਾਈਟ ਸਰ। ਤੇ ਇੱਕ ਸਰ ਹੋਰ ਬੜਾ ਆਮ ਜਿਹਾ ਸਵਾਲ ਆ ਜੀ, ਇਲੈਕਸ਼ਨ ਦੇ ਵਿੱਚ ਲੈਫਟ ਹੈਂਡ ਦੀ ਜਿਹੜੀ ਫਸਟ ਫਿੰਗਰ 'ਤੇ ਕਿਉਂ ਸਿਆਹੀ ਲਾਈ ਜਾਂਦੀ ਹੈ ਜੀ, ਇੰਕ ਲਾਈ ਜਾਂਦੀ ਆ?
ਦੇਖੋ, ਇਹ ਬੇਸਿਕਲੀ ਜੋ ਸਿਆਹੀ ਹੈ, ਇਹ ਇੰਡੇਲੀਬਲ ਇੰਕ ਹੈ। ਇਹ ਜਲਦੀ ਉਹ ਜਾਂਦੇ ਨਹੀਂ ਹੈ। ਤੋ ਬੇਸਿਕਲੀ ਜੋ ਲਗਾਉਂਦੇ ਆ, ਲੈਫਟ ਫਿੰਗਰ 'ਤੇ ਹੀ ਲਗਾਉਂਦੇ। ਰਾਈਟ, ਨਾਰਮਲੀ ਰਾਈਟ ਹੈਂਡ ਅਸੀਂ ਖਾਣ ਦੇ ਲਈ ਯੂਜ਼ ਕਰਦੇ ਹੈ।
ਜੀ।
ਤੋ ਇਹ ਇੱਕ ਕੈਮੀਕਲ ਹੈ, ਇਸ ਕਰਕੇ normally it is safe to use on the left hand.
ਹੂੰ
ਤੋ ਫਸਟ ਫਿੰਗਰ ਦੇ ਵਿੱਚ ਨਾਰਮਲੀ ਫਸਟ ਫਿੰਗਰ ਜੋ ਹੈ ਫੋਰ ਫਿੰਗਰ ਹੈ।
ਹੂੰ
ਇਨ ਕੇਸ ਕਿਸੇ ਨੂੰ ਫੋਰ ਫਿੰਗਰ ਨਹੀਂ ਹੈ ਤਾਂ ਫਿਰ ਨੈਕਸਟ ਫਿੰਗਰ ਹੈ, ਉਹ ਵੀ ਨਹੀਂ ਹੈ ਤਾਂ ਫਿਰ ਅਗਲੇ ਫਿੰਗਰ ਹੈ, ਅਤੇ ਅਗਲੇ ਫਿੰਗਰ, ਇਸ ਤਰ੍ਹਾਂ ਜੇ ਜਾਂਦੇ।
ਹੂੰ
ਅਤੇ ਇਨ ਕੇਸ ਪੂਰਾ ਹੱਥ ਹੀ ਨਹੀਂ ਹੈ ਤਾਂ ਫਿਰ ਇਸ ਜਗ੍ਹਾ 'ਤੇ ਉਹ ਲਾਉਂਦੇ ਹੈ।
ਜੀ
ਤੋ ਇਹ ਹੈ, ਇਨ ਕੇਸ ਪੂਰਾ ਇਸ ਹੱਥ ਨਹੀਂ ਹੈ ਤਾਂ ਫਿਰ ਤਾਂ ਰਾਈਟ ਹੈਂਡ ਹੀ ਕਰਨਾ ਪਏਗਾ।
ਜੀ ਜੀ
ਤੋ ਇਹ ਹੈ ਇਸ ਦੀ ਬੇਸਿਕ ਜੋ ਫੰਡਾ ਹੈ।
Right sir.
ਹੂੰ
ਤੇ ਇੱਕ ਸਰ ਹੋਰ ਬੜਾ ਦਿਲਚਸਪ ਸਵਾਲ ਆ ਜੀ, ਜਦੋਂ ਰਿਜ਼ਲਟ ਆ ਜਾਂਦੇ ਨੇ ਅਮੂਮਨ ਅਸੀਂ ਸੁਣਦੇ ਹਾਂ ਜੀ ਕਿ ਫਲਾਂ ਫਲਾਂ ਕੈਂਡੀਡੇਟ ਦੀ ਜ਼ਮਾਨਤ ਜ਼ਬਤ ਹੋ ਗਈ।
ਹੂੰ
ਸਰ ਇਹ ਜ਼ਮਾਨਤ ਜ਼ਬਤ ਕੀ ਹੁੰਦਾ ਹੈ ਜੀ?
ਦੇਖੋ, ਹਰ ਇੱਕ ਕੈਂਡੀਡੇਟ ਨੂੰ ਇੱਕ ਸਿਕਿਉਰਿਟੀ ਅਮਾਉਂਟ ਜਮ੍ਹਾਂ ਕਰਵਾਉਣਾ ਹੁੰਦਾ ਹੈ। ਉਹ ਪੱਚੀ ਹਜ਼ਾਰ ਹੈ ਲੋਕ ਸਭਾ ਵਾਸਤੇ ਅਤੇ ਅਸੈਂਬਲੀ ਇਲੈਕਸ਼ਨ ਵਾਸਤੇ ਦਸ ਹਜ਼ਾਰ ਹੈ। ਅਤੇ ਇਹ ਜਨਰਲ ਕੈਂਡੀਡੇਟ ਵਾਸਤੇ ਹੈ, ਉਹਦੀ ਅੱਧਾ ਹੈ ਸ਼ਡਿਊਲ ਕਾਸਟ ਕੈਂਡੀਡੇਟ ਵਾਸਤੇ, schedule caste and schedule tribe candidate ਵਾਸਤੇ।
ਹੂੰ ਹੂੰ
ਤੋ ਇਨ ਕੇਸ ਉਹ ਇਲੈਕਸ਼ਨ ਰਿਜ਼ਲਟ ਆਉਣ ਤੋਂ ਬਾਅਦ ਜੋ ਵੈਲਿਡ ਵੋਟਸ ਪੋਲ ਹੋਈ ਹੈ, ਉਹਦੀ ਵਨ ਸਿਕਸਥ ਵੀ ਉਹਨਾਂ ਨੂੰ ਅਚੀਵ ਕਰਨ, ਉਹ ਅਟੇਨ ਨਹੀਂ ਕਰਦੇ, ਵਨ ਸਿਕਸਥ ਨਹੀਂ ਮਿਲਦੇ ਉਹਨਾਂ ਨੂੰ, ਤੋ ਉਹਨਾਂ ਦੀ ਜੋ ਅਮਾਉਂਟ ਹੈ, ਸਿਕਿਉਰਿਟੀ ਅਮਾਉਂਟ ਹੈ, ਉਹ ਜ਼ਬਤ ਹੋ ਜਾਂਦੀ ਹੈ। ਤੋ ਇਹ ਇਸ ਕਰਕੇ ਹੈ ਰੱਖੀ ਹੈ ਤਾਂ ਕਿ ਨਾਨ ਸੀਰੀਅਸ ਕੈਂਡੀਡੇਟ ਨੂੰ ਅਵੋਇਡ ਕਰਨ ਵਾਸਤੇ ਹੈ, ਤਾਂ ਕਿ ਹੁਣ ਵੀ ਤੁਸੀਂ ਦੇਖਾ ਹੋਗਾ ਕਿ ਸਾਡੀ ਜੋ ਨੰਬਰ ਆਫ ਕੈਂਡੀਡੇਟ ਹਰ ਇਲੈਕਸ਼ਨ ਦੇ ਵੱਧਦੀ ਜਾ ਰਿਹਾ।
ਹੂੰ ਵਧ ਰਹੇ ਨੇ ਜੀ।
ਤੋ ਲੋਕ ਲੁਧਿਆਣਾ ਦੇ ਵਿੱਚ ਤਰਤਾਲੀ ਕੈਂਡੀਡੇਟ ਹੈ।
ਹੂੰ ਹੂੰ
ਤੋ ਇਸ ਤਰ੍ਹਾਂ ਦੀ ਹੁਣ ਅਸੀਂ ਅਮਾਉਂਟ ਵੀ ਨਹੀਂ ਰੱਖੋਗੇ, ਸਿਕਿਉਰਿਟੀ ਅਮਾਉਂਟ ਵੀ ਰੱਖੋ, ਤਾਂ number of candidate, number of non serious candidate ਵਧਣ ਦੇ ਚਾਂਸਸ ਹੈ, ਤੋ ਇਸ ਕਰਕੇ ਰੱਖੀ ਹੋਈ।
ਮਤਲਬ ਸਰ, ਜੇ ਸੌ ਵੋਟਾਂ ਕਿਤੇ ਪੋਲ ਹੋਈਆਂ ਨੇ, ਉਹਦਾ ਵਨ ਸਿਕਸਥ ਮਤਲਬ ਸੋਲਾਂ ਪੁਆਇੰਟ ਛਿਆਹਠ ਵੋਟਾਂ ਕੈਂਡੀਡੇਟ ਨੂੰ ਨਹੀਂ ਪਈਆਂ, ਤਾਂ ਉਹਦੀ ਜ਼ਮਾਨਤ ਖਜ਼ਾਨੇ ਦੇ ਵਿੱਚ ਜਮ੍ਹਾਂ ਹੋ ਜਾਂਦੀ ਹੈ, ਸਰਕਾਰੀ ਖਜ਼ਾਨੇ 'ਚ ਚਲੀ ਜਾਂਦੀ।
ਹੂੰ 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 ਨਹੀਂ ਮਿਲਦੇ ਹੈ, ਜ਼ਬਤ ਹੋ ਜਾਂਦੇ। ਜੀ ਜੀ ਜੀ
ਅਤੇ ਸਰ, ਇੱਕ ਜਿਹੜਾ ਕੈਂਡੀਡੇਟ ਆ ਕਿੰਨੇ ਨਾਮਜ਼ਦਗੀ ਪੱਤਰ ਭਰ ਸਕਦਾ ਜੀ?
ਇੱਕ ਕੈਂਡੀਡੇਟ ਚਾਰ ਨੋਮੀਨੇਸ਼ਨ ਭਰ ਸਕਤਾ ਹੈ, ਚਾਰ ਫਾਰਮਸ ਭਰ ਸਕਤਾ ਹੈ ਤੇ ਦੋ ਜਗ੍ਹਾ ਤੇ ਭਰ ਸਕਤਾ ਹੈ।
ਹੂੰ।
इसका मतलब है कि ਟੋਟਲ ਅੱਠ ਨੋਮੀਨੇਸ਼ਨ ਫਾਰਮ ਤੱਕ ਦੋ ਜਗ੍ਹਾ ਤੇ ਭਰ ਸਕਤਾ ਹੈ।
ਅਤੇ ਸਰ, ਜਦੋਂ ਵਾਪਸ ਲੈਣੇ ਨੇ, ਉਹਦੀ ਫੀਸ ਉਹਨੂੰ ਵਾਪਸ ਚਲੇ ਜਾਂਦੀ ਹੈ ਜੀ, ਜਿਹੜੀ ਨਾਲ ਭਰੀ ਹੁੰਦੀ ਆ?
हाँ, वो एक एक बार ही ਸਿਕਿਉਰਿਟੀ ਅਮਾਉਂਟ ਜਮ੍ਹਾਂ ਕਰਵਾਉਣਾ ਹੁੰਦਾ ਹੈ।
ਜੀ।
ਇਨ ਕੇਸ ਉਹ ਵਿਡਰੋ करते हैं तो ਅਮਾਉਂਟ ਵਾਪਸ ਹੋ ਜਾਂਦੀ ਹੈ।
ਠੀਕ ਹੈ ਸਰ, ਬਹੁਤ ਦਿਲਚਸਪ ਗੱਲਾਂ ਸੀ। ਸਰ, ਐਂਡ ਦੇ ਵਿੱਚ ਅਸੀਂ ਤੁਹਾਨੂੰ ਕਹਿੰਦੇ ਹੁੰਦੇ ਹਾਂ ਕਿ ਸਾਡੇ ਵੋਟਰਾਂ ਨੂੰ ਜ਼ਰੂਰ ਅਪੀਲ ਕਰੋ ਜੀ ਕਿ ਇਸ ਵਾਰ ਸੱਤਰ ਪਾਰ ਦਾ ਟੀਚਾ ਪ੍ਰਾਪਤ ਕਰਨ ਦੇ ਲਈ ਉਹ ਜ਼ਰੂਰ ਵੋਟ ਪਾਉਣ ਜੀ।
ਹੂੰ ਮੈਂ ਪੰਜਾਬ ਦੇ ਸਾਰੇ ਵੋਟਰਸ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਹਾਂ ਕਿ ਜੂਨ ਇੱਕ ਨੂੰ ਸਾਡੀ ਪੋਲਿੰਗ ਹੈ ਤੇ ਅਸੀਂ ਤੁਹਾਡੇ ਲਈ ਸਾਰੇ ਇੰਤਜ਼ਾਮ ਕੀਤੀ ਹੋਈ ਹੈ। ਤੁਹਾਡੀ ਸਿਰਫ ਅਸੀਂ ਵੇਟ ਕਰ ਰਹੇ ਤੇ ਤੁਸੀਂ ਜ਼ਰੂਰ ਜੂਨ ਇੱਕ ਨੂੰ ਆਓ। ਸੱਤ ਵਜੇ ਤੋਂ ਤੋਂ ਲੈ ਕੇ ਛੇ ਵਜੇ ਤੱਕ ਹੈ ਪੋਲਿੰਗ ਤੇ ਜ਼ਰੂਰ ਵੋਟ ਪਾਓ ਤੇ ਇਸ ਵਾਰ ਸੱਤਰ ਪਾਰ ਹੈ ਸਾਡੇ ਨਾਲ, ਇਹਨੂੰ ਅਚੀਵ ਕਰਨ ਦੇ ਲਈ ਸਾਨੂੰ ਕੋਆਪਰੇਟ ਕਰੋ। Thank you,
ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ thank you.
thank you.
ਇਹ ਸੀ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿਬਨ ਸੀ ਜੀ। ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ।